ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਕੱਟ ਕੇ ਕਰੇਲੇ। ਆਪਾਂ ਕਰੇਲੇ ਇਸ ਵਾਰ ਇਸ ਢੰਗ ਨਾਲ ਬਣਾਉਣੇ ਆ ਕਿ ਜਿਹੜੇ ਕਰੇਲੇ ਆ ਉਹ ਕੌੜੇ ਵੀ ਨਾ ਹੋਣ ਤੇ ਸਵਾਦਿਸ਼ਟ ਵੀ ਬਣਨ। ਹਾਂਜੀ, ਇਸ ਵਾਰੀ ਆਪਾਂ ਜਿਹੜੇ ਕਰੇਲੇ ਬਣਾਉਣੇ ਆ ਉਹਨਾਂ ਨੂੰ ਕੜਾਹੀ ਦੇ ਵਿੱਚ ਹੀ ਬਣਾਵਾਂਗੇ, ਬਲਕਿ ਆਪਾਂ ਨੇ ਉਹਨਾਂ ਨੂੰ ਉੱਪਰ ਦੇ ਢੱਕਣ ਦੇ ਨਾਲ ਢੱਕਣਾ ਨਹੀਂ ਹੈਗਾ। ਆਪਾਂ ਨੇ ਅੱਧਾ ਕਿਲੋ ਕਰੇਲੇ ਲਏ, ਉਹਨਾਂ ਨੂੰ ਗੋਲ ਸ਼ੇਪ ਦੇ ਵਿੱਚ ਚੀਰ ਲਿਆ। ਅੱਧਾ ਕਿਲੋ ਪਿਆਜ਼ ਲਏ, ਮੀਡੀਅਮ ਸਾਈਜ਼ ਦੇ ਪਿਆਜ਼ ਕੱਟ ਕੇ ਆਪਾਂ ਨੇ ਜਿਹੜੇ ਉਹਨਾਂ ਦੇ ਟੋਪੀਆਂ ਅਲੱਗ ਕਰ ਲਈਆਂ ਤੇ ਹਰੀਆਂ ਮਿਰਚਾਂ ਲਈਆਂ, ਅਦਰਕ ਤੇ ਲਸਣ ਦਾ ਜਿਹੜਾ ਆਪਾਂ ਨੇ ਪੇਸਟ ਬਣਾ ਲੈਣਾ। ਤੇ ਇਹ ਜਿਹੜੇ ਕਰੇਲਿਆਂ ਬਣ ਕੇ ਬਹੁਤ ਹੀ ਸਵਾਦਿਸ਼ਟ ਬਣਦੇ ਆ। ਤੇ ਸਾਡੇ ਕੋਲ ਬਚਿਆ ਹੋਇਆ ਜਿਹੜਾ ਕੜੇਲ ਘੀ ਪਿਆ, ਆਪਾਂ ਨੇ ਉਹਦੇ ਵਿੱਚ ਹੀ ਆਪਾਂ ਨੇ ਕਰੇਲਿਆਂ ਨੂੰ ਬਣਾ ਲੈਣਾ, ਕਿਉਂਕਿ ਜਿਹੜਾ ਘੀ ਆ ਅਸੀਂ ਉਹ ਇੱਕ ਵਾਰ ਹੀ ਵਰਤਿਆ, ਇਹਨੂੰ ਆਪਾਂ ਦੂਜੀ ਵਾਰੀ ਪਾ ਸਕਦੇ ਹਾਂ। ਹਾਂਜੀ, ਤੇਲ ਸਾਡਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਜੀਰਾ ਪਾਵਾਂਗੇ। ਜਦ ਤੱਕ ਜੀਰਾ ਬਰਾਊਨ ਹੁੰਦਾ, ਫਿਰ ਉਹ ਤੋਂ ਬਾਅਦ ਪਾਵਾਂਗੇ ਪਾਵਾਂਗੇ ਆਪਾਂ ਅਦਰਕ ਤੇ ਲਸਣ ਦਾ ਪੇਸਟ। ਇਹ ਕਰੇਲੇ ਜਿਹੜੇ ਆ ਜੀ, ਜੇ ਆਪਾਂ ਢੱਕ ਕੇ ਬਣਾਈਏ ਤਾਂ ਕਰੇਲੇ ਹਰੇ ਦਿਖਣਗੇ, ਨਰਮ ਵੀ ਹੋਣਗੇ, ਪਰ ਉਹਨਾਂ ਦੇ ਵਿੱਚ ਕੌੜਾਪਨ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ। ਇੱਕ ਆਪਾਂ ਕਰੇਲੇ ਬਣਾਉਂਦੇ ਹਾਂ ਭਰ ਕੇ ਤੇ ਇੱਕ ਜਿਹੜੇ ਕਰੇਲੇ ਆਪਾਂ ਬਣਾਉਂਦੇ ਹਾਂ ਬਿਨਾਂ ਢੱਕਣ ਢੱਕ ਕੇ। ਇਹ ਕਰੇਲੇ ਥੋੜ੍ਹੇ ਜਿਹੇ ਦੇਖਣ ਦੇ ਵਿੱਚ ਥੋੜ੍ਹੇ ਜਿਹੇ ਟਾਈਮ ਵੀ ਜ਼ਿਆਦਾ ਲੱਗਦਾ ਇਹਨਾਂ ਨੂੰ, ਜਦੋਂ ਆਪਾਂ ਖੁੱਲ੍ਹੇ ਰੱਖ ਕੇ ਬਣਾਉਂਦੇ ਹਾਂ, ਅਤੇ ਇਹਨਾਂ ਦਾ ਜਿਹੜਾ ਰੰਗ ਆ ਥੋੜ੍ਹਾ ਉਹ ਥੋੜ੍ਹਾ ਜਿਹਾ ਕਾਲਾ ਜਿਹਾ ਵੀ ਹੋ ਜਾਂਦਾ, ਕੁਰਕੁਰੇ ਜਿਹੇ ਹੋ ਜਾਂਦੇ ਆ ਇਹ। ਅਤੇ ਆਪਣਾ ਜਿਹੜਾ ਮਸਾਲਾ ਹੈ ਉਹ ਭੁੱਜ ਕੇ ਜਿਹੜਾ ਹੁਣ ਤਿਆਰ ਹੋ ਗਿਆ, ਅਦਰਕ ਅਤੇ ਲਸਣ ਦਾ ਪੇਸਟ। ਹੁਣ ਆਪਾਂ ਨੇ ਸਭ ਤੋਂ ਪਹਿਲਾਂ ਪਾਉਣੇ ਆ ਕਰੇਲੇ। ਕਰੇਲੇ ਇਸ ਕਰਕੇ ਪਾਉਣੇ ਕਿ ਜਿਹੜੇ ਪਿਆਜ਼ ਹੈ ਉਹ ਛੇਤੀ ਜਿਹੜੇ ਭੁੰਨ ਹੋ ਜਾਂਦੇ ਆ, ਤਾਂ ਉਹ ਕਾਲੇ ਕਾਲੇ ਜਿਹੇ ਜ਼ਿਆਦਾ ਦਿਖਣ ਲੱਗ ਜਾਂਦੇ ਆ। ਅਤੇ ਆਪਾਂ ਨੇ ਪਹਿਲਾਂ ਕਰੇਲਿਆਂ ਨੂੰ ਹੀ ਪੰਜ ਮਿੰਟ ਖੁੱਲ੍ਹੇ ਰੱਖ ਕੇ ਸੇਕ ਲਵਾਉਣਾ, ਤਾਂ ਕਿ ਜਿਹੜੇ ਸਾਡੇ ਕਰੇਲੇ ਆ ਉਹ ਥੋੜ੍ਹੇ ਜਿਹੇ ਨਰਮ ਹੋ ਜਾਣ। ਕਰੇਲੇ ਸਾਡੇ ਦੇਖੋ ਹੁਣ ਇਹਨਾਂ ਨੂੰ ਆਪਾਂ ਮਾੜਾ ਮਾੜਾ ਸੇਕ ਲੱਗ ਰਿਹਾ ਅਤੇ ਆਪਾਂ ਇਹਨੂੰ ਹਲਕਾ ਹਲਕਾ ਹਿਲਾ ਰਹੇ ਹਾਂ, ਤਾਂ ਕਿ ਇਹ ਪੂਰੇ ਘੀ ਦੇ ਵਿੱਚ ਮਿਕਸ ਹੋ ਜਾਵੇ, ਸਾਰੇ ਕਰੇਲਿਆਂ ਨੂੰ ਬਰਾਬਰ ਜਿਹੜਾ ਸੇਕ ਲੱਗ ਜਾਵੇ। ਆਪਾਂ ਨੇ ਇਹਨੂੰ ਢੱਕਣਾ ਨਹੀਂ, ਆਪਾਂ ਨੇ ਇਹਨੂੰ ਖੁੱਲ੍ਹੇ ਹੀ ਢ ਬਿਨਾਂ ਢੱਕਣ 'ਤੇ ਬਣਾਉਣਾ। ਇਹ ਬਿਲਕੁਲ ਕੌੜੇ ਨਹੀਂ ਹੋਣਗੇ। ਅਤੇ ਹੁਣ ਪਾਵਾਂਗੇ ਆਪਾਂ ਪਿਆਜ਼। ਆਪਾਂ ਨੇ ਤਾਂ ਪਿਆਜ਼ ਦੀਆਂ ਜਿਹੜੀਆਂ ਟੋਪੀਆਂ ਕੱਟ ਲਈਆਂ, ਕੱਢ ਲਈਆਂ, ਅਲੱਗ ਅਲੱਗ ਕਰ ਲਈਆਂ, ਅਤੇ ਇਹਦੇ ਵਿੱਚ ਪਾਵਾਂਗੇ ਆਪਾਂ ਫਿਰ ਹਰੀ ਮਿਰਚ। ਹਰੀ ਮਿਰਚ ਆਪਾਂ ਨੇ ਲੰਬੇ ਆਕਾਰ ਦੇ ਵਿੱਚ ਜਿਹੜੀ ਕੱਟ ਲਈ। ਇਹ ਜਿਹੜੀ ਸਬਜ਼ੀ ਹੈ ਬਣ ਕੇ ਬਹੁਤ ਹੀ ਸਵਾਦਿਸ਼ਟ ਹੋਵੇਗੀ। ਇਹਦੇ ਵਿੱਚ ਆਪਾਂ ਨੇ ਕੋਈ ਟਮਾਟਰ ਜਾਂ ਅਮਚੂਰ ਇੱਦਾਂ ਦੀ ਇਮਲੀ ਕੋਈ ਚੀਜ਼ ਨਹੀਂ ਆਪਾਂ ਨੇ ਪਾਈ, ਫੇਰ ਵੀ ਇਹ ਜਿਹੜੀ ਸਬਜ਼ੀ ਹੈ ਸਾਡੀ ਬਹੁਤ ਹੀ ਚਟਾਕੇਦਾਰ ਬਣੂਗੀ। ਇੱਕ ਵਾਰੀ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਹਾਂਜੀ, ਆਪਾਂ ਨੇ ਹੁਣ ਪਾਣਾ ਹਰੀ ਮਿਰਚ। ਆਪਣੇ ਲੰਬੇ ਆਕਾਰ ਦੇ ਵਿੱਚ ਜਿਹੜੀ ਆਪਾਂ ਨੇ ਹਰੀ ਮਿਰਚ ਪਾਈ। ਹਾਂਜੀ, ਜੇ ਆਪਾਂ ਮਿਰਚ ਪਾਊਡਰ ਪਾਉਂਦੇ ਹਾਂ ਤਾਂ ਫਿਰ ਉਹਦੇ ਵਿੱਚ ਜਿਹੜਾ ਸਾਡਾ ਘੀ ਤੇਲ ਉਹ ਜ਼ਿਆਦਾ ਵੀ ਲੱਗਦਾ ਅਤੇ ਉਹ ਜਿਹੜੀ ਹਰੀ ਮਿਰਚ ਹੈ, ਇਹ ਸਾਡੇ ਲਈ, ਸਾਡੀ ਸਿਹਤ ਵਾਸਤੇ ਬਹੁਤ ਹੀ ਫਾਇਦੇਮੰਦ ਹੈ। ਅਸੀਂ ਜ਼ਿਆਦਾਤਰ ਜਿਹੜੀ ਹਰੀ ਮਿਰਚ ਦਾ ਹੀ ਇਸਤੇਮਾਲ ਕਰਦੇ ਹਾਂ। ਆਪਾਂ ਨੇ ਹਰੀ ਮਿਰਚ ਚਾਹੇ ਗੋਲ ਸ਼ੇਪ 'ਚ, ਚਾਹੇ ਲੰਬਾਈ ਦੇ ਸ਼ੇਪ, ਜਿੱਦਾਂ ਮਰਜ਼ੀ ਆਪਾਂ ਕੱਟ ਕੇ ਪਾ ਸਕਦੇ ਹਾਂ। ਹਾਂਜੀ, ਹੁਣ ਪਾਵਾਂਗੇ ਆਪਾਂ ਕਸੂਰੀ ਮੇਥੀ। ਕਸੂਰੀ ਮੇਥੀ ਨੂੰ ਆਪਾਂ ਥੋੜ੍ਹਾ ਜਿਹਾ ਹੱਥ ਨਾਲ ਮੈਸ਼ ਜਿਹਾ ਕਰਕੇ ਇਹਦਾ ਪਾਊਡਰ ਜਿਹਾ ਬਣਾ ਕੇ ਆਪਾਂ ਨੇ ਪਾ ਦੇਣਾ। ਕਸੂਰੀ ਮੇਥੀ ਨਾਲ ਤਾਂ ਸਬਜ਼ੀ ਦਾ ਜਿਹੜਾ ਸਵਾਦ ਜਿਹੜਾ ਬਹੁਤ ਹੀ ਅਲੱਗ ਹੋ ਜਾਂਦਾ, ਇੰਨਾ ਟੇਸਟ ਬਦਲਦਾ ਕਿ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦੀ ਹੈ। ਹੁਣ ਆਪਾਂ ਨੇ ਮੇਥੀ ਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ। ਮਿਕਸ ਕਰਕੇ ਵੀ ਇਹ ਜਿਹੜੀ ਪੂਰੀ ਸਬਜ਼ੀ ਦੇ ਵਿੱਚ ਮਿਲ ਜਾਵੇ। ਇਹ ਜਿਹੜੀ ਕਰੇਲੇ ਦੀ ਸਬਜ਼ੀ ਹੈ, ਇਹ ਸਾਡੇ ਵਾਸਤੇ ਬਹੁਤ ਗੁਣਕਾਰੀ ਹੈ। ਦੇਖੋ, ਇਹਨੂੰ ਬਣਨੇ ਦੇ ਵਿੱਚ ਟਾਈਮ ਲੱਗਿਆ, ਇਹਦੇ ਵਿੱਚ ਕੁਰਕੁਰਾਪਣ ਵੀ ਹੈ ਅਤੇ ਪਿਆਜ਼ ਆ ਜਿਹੜੇ ਉਹ ਵੀ ਪੂਰੀ ਤਰ੍ਹਾਂ ਜਲੇ ਜਲੇ ਜਿਹੇ ਨਹੀਂ ਹੈਗੇ, ਬਿਲਕੁਲ ਸਾਫ਼ ਹੈ। ਅਤੇ ਆਪਾਂ ਨੇ ਆਪਣੇ ਹਿਸਾਬ ਦੇ ਨਾਲ ਜਿਹੜਾ ਟੇਸਟ ਦੇ ਹਿਸਾਬ ਨਾਲ ਆਪਾਂ ਨੇ ਨਮਕ ਪਾਇਆ, ਅੱਧਾ ਚਮਚ ਜਿਹੜਾ ਅਸੀਂ ਹਲਦੀ ਦਾ ਪਾਇਆ ਅਤੇ ਅੱਧਾ ਚਮਚ ਜਿਹੜਾ ਆਪਾਂ ਗਰਮ ਮਸਾਲੇ ਦਾ ਪਾਇਆ। ਇਹ ਸਬਜ਼ੀ ਜਿਹੜੀ ਸਾਡੀ ਬਣ ਕੇ ਬਹੁਤ ਹੀ ਸਵਾਦਿਸ਼ਟ ਹੋਵੇਗੀ। ਮੈਨੂੰ ਉਮੀਦ ਹੈ ਤੁਹਾਨੂੰ ਮੇਰੇ ਬਣਾਉਣ ਦਾ ਢੰਗ ਵਧੀਆ ਲੱਗੇ। ਜੇ ਤੁਹਾਨੂੰ ਮੇਰੇ ਬਣਾਉਣ ਦਾ ਢੰਗ ਵਧੀਆ ਲੱਗਿਆ, ਮੇਰੇ ਚੈਨਲ ਨੂੰ ਸਪੋਰਟ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਇਹ ਦੇਖੋ, ਸਾਡੀ ਹੁਣ ਜਿਹੜੀ ਸਬਜ਼ੀ ਬਣ ਕੇ ਤਿਆਰ ਹੋ ਗਈ। ਸਬਜ਼ੀ ਨੇ ਪੂਰੀ ਤਰ੍ਹਾਂ ਆਪਣਾ ਜਿਹੜਾ ਉਹ ਰੰਗ ਬਦਲ ਲਿਆ। ਦੇਖੋ, ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ। ਹਰੀ ਮਿਰਚ ਵੀ ਉਸੇ ਤਰ੍ਹਾਂ ਹਰੀ ਦਿਖ ਰਹੀ ਹੈ ਅਤੇ ਜੇ ਪਿਆਜ਼ ਆ ਉਹ ਵੀ ਉਸੇ ਤਰ੍ਹਾਂ ਦਿਖ ਰਹੇ ਆ। ਕੋਈ ਪਿਆਜ਼ ਨਹੀਂ ਦੇਖੋ ਜਲਿਆ। ਜੇ ਆਪਾਂ ਪਿਆਜ਼ ਪਹਿਲਾਂ ਪਾ ਦਿੰਦੇ ਹਾਂ ਅਤੇ ਪਿਆਜ਼ ਥੋੜ੍ਹੇ ਥੋੜ੍ਹੇ ਜਿਹੇ ਹਲਕੇ ਜ਼ਿਆਦਾ ਬਰਾਊਨ ਹੋ ਜਾਂਦੇ ਆ। ਅਤੇ ਦੇਖੋ, ਜਿਹੜੀ ਸਾਡੀ ਸਬਜ਼ੀ ਇਹ ਬਣ ਕੇ ਬਹੁਤ ਸਵਾਦਿਸ਼ਟ ਹੋ ਗਈ। ਮੈਨੂੰ ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊਗੀ। ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।